ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਆਜੋ ਵੀ ਇੱਕ ਗੱਲ ਹੋਰ ਦੁਹਰਾਉਣ ਜਾ ਰਿਹਾ। ਪਹਿਲਾਂ ਵੀਡੀਓ ਸਕਿੱਪ ਨਾ ਕਰੋ, ਭਰਾ ਬਣ ਕੇ ਸਾਰੀ ਸੁਣ ਲਿਓ, ਕਿਉਂਕਿ ਅੱਜ 7 ਤਰੀਕ ਆ ਤੇ ਅੱਜ ਬਹੁਤ ਹੀ ਤਕੜਾ ਭਿਆਨਕ, ਕਿਉਂਕਿ ਮੈਂ ਇਹ ਵੀਡੀਓ ਤਾਂ ਪਾਈ ਆ, ਬਹੁਤ ਹੀ ਤਕੜਾ ਤੂਫਾਨ ਭਿਆਨਕ ਆਉਣ ਵਾਲਾ, ਕਿਉਂਕਿ 20 ਝੱਖੜ ਝੋਲਾ। ਕਿਉਂਕਿ ਆਪਦੇ ਬੱਚਿਆਂ ਨੂੰ ਸੇਫ ਜਗ੍ਹਾ ਦੇ ਵਿੱਚ ਲੈ ਕੇ ਪਾਓ, ਆਪ ਵੀ ਕੋਈ ਸੇਫ ਜਗ੍ਹਾ ਦੇ ਵਿੱਚ ਚੰਗੀ ਤਰ੍ਹਾਂ ਪੈਣਾ, ਕਿਉਂਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਚੱਲਦੀ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਗੱਲ ਕਰੀਏ ਆਪਾਂ ਪਾਕਿਸਤਾਨ ਹਿੰਦੁਸਤਾਨ ਦੀ, ਕਿਉਂਕਿ ਇਹ ਵੀ ਬਹੁਤ ਤਕੜਾ ਇੱਕ ਯੁੱਧ ਬਣ ਲੱਗ ਰਿਹਾ, ਸੌਰੀ, ਬਹੁਤ ਤਕੜਾ ਯੁੱਧ ਲੱਗੂਗਾ, ਬਹੁਤ ਹੀ ਮੰਨ ਲਾ ਪਾਵਰਫੁੱਲ ਯੁੱਧ, ਕਿਉਂਕਿ ਉੱਧਰੋਂ ਵੀ ਪੂਰੀ ਤਿਆਰੀ ਹੈ, ਇੱਧਰੋਂ ਵੀ ਹਿੰਦੁਸਤਾਨੀਆਂ ਦੀ ਵੀ, ਕਿਉਂਕਿ ਇਹ ਵੀ ਕੋਈ ਬਲਬ, ਟਾਰਚ, ਮੋਮਬੱਤੀ ਰਾਤ ਨੂੰ ਨਹੀਂ ਜਗਾਉਣੀ ਸਾਰੇ ਪੰਜਾਬੀਆਂ ਨੇ, ਕਿਉਂਕਿ ਮੇਰਾ ਦੱਸਣ ਦਾ ਫਰਜ਼ ਸੀਗਾ, ਮੈਂ ਦੱਸ ਰਿਹਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਆਪਦਾ ਰੋਟੀ ਪਾਣੀ ਖਾ ਕੇ ਬਲਬ, ਮੋਮਬੱਤੀ, ਕੋਈ ਫੋਨ ਦੀ ਟਾਰਚ ਤੇ ਬੰਦ ਕਰ ਦੇਣਾ ਬਈ 10 ਵਜੇ ਤੋਂ ਬਾਅਦ, ਕਿਉਂਕਿ ਇਹ ਬਹੁਤ ਹੀ ਮਾਮਲਾ ਭਖ ਰਿਹਾ, ਉੱਤੇ ਦੀ ਉੱਤੇ ਜਾ ਰਿਹਾ। ਸੋ ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਤਾਈਂ ਪਹੁੰਚਦੀ ਰਹੇ।